ਅਸੀਂ ਤਾਂ ਏਅਰਪੋਰਟ ਤੇ ਪੰਡਾਂ ਬੰਨ੍ਹੀ ਬੈਠੇ ਆਏ ਯਾਰ, ਜਿਵੇਂ ਸਿਕਲੀਗਰ ਆਏ ਹੁੰਦੇ ਆ।
ਅੱਛਾ।
ਮੈਂ ਕਿਹਾ ਇਹਨਾਂ ਤੋਂ ਪਰਾਂ ਹੋ ਕੇ ਬੈਠ, ਭੈੜੇ ਹੀ ਬਹੁਤ ਲੱਗਦੇ ਆ ਭਈਏ ਕੁੜੀਏ ਵੇ, ਨਹਾਤੇ ਨਾ ਕਦੇ, ਤਿੰਨ ਤਿੰਨ ਦਿਨ ਏਅਰਪੋਰਟ ਤੇ ਹੋ ਗਏ ਬੈਠੇ ਨੂੰ, ਮੁਸ਼ਕ ਲੱਗ ਗਿਆ ਮਾਰਨ ਉਹਨਾਂ ਚੋਂ ਬਈ। ਤੇ ਮੈਂ ਜਦੋਂ ਪੁੱਛ ਕੇ, ਕਹਿੰਦੇ ਜਹਾਜ਼ ਤਾਂ ਆ ਗਿਆ ਕਿ ਉੱਤਰ ਨਹੀਂ ਰਿਹਾ। ਮੈਂ ਕਿਹਾ ਕਿਉਂ? ਕਹਿੰਦੇ ਧੁੰਦ ਬਾਹਲੀ ਆ, ਥੱਲੇ ਦੀਂਹਦਾ ਨਹੀਂ। ਮੈਂ ਕਿਹਾ ਹੁਣ ਤਾਂ ਤੇਲ ਮੁੱਕੇ ਤੋਂ ਡਿੱਗੂ। ਇੱਕ ਬੁੜ੍ਹਾ ਜਿਹਾ ਮੈਨੂੰ ਕਹਿੰਦਾ, ਜੇ ਮੂੰਹ ਨਹੀਂ ਚੰਗਾ ਗੱਲ ਚੰਗੀ ਕਰ ਲਾ। ਕਹਿੰਦਾ ਕੰਮ ਜਹਾਜ਼ ਦਾ। ਮੈਂ ਕਿਹਾ ਮੇਰੇ ਕਹਿਣ ਨਾਲ ਤਾਂ ਨਹੀਂ ਡਿੱਗਣਾ ਉਹਨੇ। ਮੈਂ ਕਿਹਾ ਬਾਪੂ, ਮੈਂ ਕਿਹਾ ਤੂੰ ਚੜ੍ਹਿਆ ਅੱਗੇ ਜਹਾਜ਼ 'ਚ ਕਿਤੇ? ਕਹਿੰਦਾ ਹਾਂ। ਮੈਂ ਕਿਹਾ ਨਹੀਂ, ਜਹਾਜ਼ ਦੋ ਗੇੜੇ ਲਾਊਗਾ? ਦੋ? ਕਹਿੰਦਾ ਦੋ ਕਿਵੇਂ? ਮੈਂ ਕਿਹਾ ਸਮਾਨ ਦਾ ਅੱਡ ਲਾਊਗਾ ਗੇੜਾ? ਕਹਿੰਦਾ ਨਹੀਂ ਨਹੀਂ, ਇੱਕੋ ਹੀ ਗੇੜਾ ਹੀ ਲਾਊ। ਮੈਂ ਕਿਹਾ ਫੇਰ ਤਾਂ ਡਿੱਗੂਗਾ, ਇੰਨਾ ਸਮਾਨ ਲੈ ਕੇ ਉੱਡਿਆ ਹੀ ਖੜ੍ਹਾ। ਮੈਂ ਕਿਹਾ ਇੰਨੇ ਬੰਦੇ ਆ ਆਪਾਂ, ਇੰਨਾ ਸਮਾਨ ਆ, ਫੇਰ ਨਹੀਂ ਉੱਡਦਾ। ਮੈਂ ਕਿਹਾ ਫੇਰ ਡਿੱਗਾਂਗੇ।
ਠੀਕ।
ਉਹ ਕਹਿੰਦਾ ਚੁੱਪ ਕਰ, ਚੰਗੀ ਗੱਲ ਕਰੀਦੀ ਹੁੰਦੀ ਆ, ਵਾਹਿਗੁਰੂ ਵਾਹਿਗੁਰੂ ਕਰੀਦਾ ਹੁੰਦਾ। ਮੈਂ ਕਿਹਾ ਜਿੰਨੀ ਮਰਜ਼ੀ ਚੰਗੀ ਕਰ ਲਾ, ਇੰਨਾ ਵਜਨ ਲੈ ਕੇ ਨਹੀਂ ਉੱਡਦਾ।
ਅੱਛਾ।
ਆ ਵਾਈਬ੍ਰੇਟਰ ਲਈ ਬੈਠਿਆ ਕਿਤੇ। ਮੈਂ ਕਿਹਾ ਯਾਰ ਇਹ ਕਿਵੇਂ ਮੋਟਰਾਂ ਇੰਨੀਆਂ ਲੈ ਕੇ ਉੱਡੀ ਖੜੂ? ਤੇ ਉਹੀ ਗੱਲ ਭਰਾਵਾ, ਤੀਜੇ ਦਿਨ ਜਹਾਜ਼ ਆ ਗਿਆ ਤੇ ਜਹਾਜ਼ ਉਹਨਾਂ ਨੇ ਕਾਊਂਟਰ ਤੇ ਨਾ ਲੱਗਣ ਦਿੱਤਾ, ਡਿੱਗ ਗਿਆ ਦਾ ਵਿਚਾਲੇ ਖੜ੍ਹਾ। ਉਹ ਸਾਨੂੰ ਬੱਸ ਤੇ ਬਿਠਾ ਕੇ ਲੈ ਗਏ ਤੇ ਸਾਲਾ ਪੂਛ ਕੋਲੋਂ ਵਿੰਗਾ ਜਹਾਜ਼।
ਅੱਛਾ।
ਓਏ ਮੈਂ ਕਿਹਾ ਇਹ ਤਾਂ ਮੈਨੂੰ ਪਹਿਲਾਂ ਵੀ ਪੂਛ ਜਿਹੀ ਕਿਤੇ ਰਗੜੀ ਲੱਗਦੀ ਇਹਨੇ ਕੰਜਰ ਨੇ। ਮੈਂ ਕਿਹਾ ਡਿੱਗਿਆ ਲੱਗਦਾ ਪੂਛ ਪਰਨੇ। ਜਾਂ ਮੈਂ ਕਿਹਾ ਡਰਾਈਵਰ ਨਵਾਂ ਹੋਊ, ਜ਼ਿਆਦੇ ਚੱਕਤਾ ਹੋਊ ਮਗਰੋਂ, ਮੈਂ ਕਿਹਾ ਗਰਰ ਕਰਾਤੀ ਹੋਣੀ ਇਹਨੇ।
ਠੀਕ ਆ।
ਉਹ ਬੁੜ੍ਹਾ ਕਰੇ ਚੁੱਪ ਏ, ਇਹੋ ਜਿਹੇ ਮੌਕੇ ਨਹੀਂ ਇਹੋ ਜਿਹੀ ਗੱਲ ਕਰੀਦੀ ਹੁੰਦੀ। ਉਦੋਂ ਨੂੰ ਬਾਈ ਜਦੋਂ ਜਹਾਜ਼ ਭੱਜਿਆ ਨਾ ਚੜ੍ਹਨ ਨੂੰ, ਉਹ ਤਾਂ ਚੜ੍ਹਿਆ ਹੀ ਨਹੀਂ। ਉਹਨਾਂ ਨੇ ਗੜ ਕਰਕੇ ਰੋਕਤਾ। ਮੈਂ ਸ਼ੀਸ਼ੇ 'ਚ ਦੀ ਵੇਖਿਆ, ਅੱਗ ਬੁਝਾਉਣ ਵਾਲੀਆਂ ਗੱਡੀਆਂ ਭੱਜੀਆਂ ਉਹਨਾਂ ਨਾਲ। ਉਹ ਮੈਂ ਕਿਹਾ ਬਾਪੂ ਅੱਗ ਪੈ ਗਈ ਓਏ। ਬਾਪੂ ਕਹਿੰਦਾ ਭਲਾ ਸਾਰਾ ਮੱਚ ਜੇ, ਤੂੰ ਨਹੀਂ ਬੋਲਣਾ। ਤਾਂ ਮੈਂ ਕਿਹਾ ਅੱਗ ਬੁਝਾਉਣ ਵਾਲੀਆਂ ਗੱਡੀਆਂ ਭੱਜੀਆਂ ਆਉਂਦੀਆਂ ਨਾਲ ਖਸਮਾਂ। ਕਹਿੰਦਾ ਯਾਰ ਕੁਛ ਭੱਜਿਆ ਫਿਰੇ, ਤੂੰ ਨਹੀਂ ਬੋਲਣਾ। ਮੈਂ ਕਿਹਾ ਜਾ ਯਾਰ, ਮੈਨੂੰ ਬੋਲਣ ਹੀ ਨਹੀਂ ਦਿੰਦਾ। ਉਹਨਾਂ ਨੇ ਬਾਈ ਬੈਕ ਕਰਕੇ ਫੇਰ ਟਰੈਕਟਰ ਜੇ ਨਾਲ ਖਿੱਚ ਕੇ ਲੈ ਗਏ। ਉਹਦੇ ਕਿਹੜਾ ਬੈਕ ਗੇਅਰ ਹੁੰਦਾ ਹਨਾ, ਫੇਰ ਭਜਾ ਲਿਆ। ਮੈਂ ਕਿਹਾ, ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਹੁਣ ਤਾਂ ਕੰਧ ਆਉਣ ਵਾਲੀ ਆ, ਉੱਡਿਆ ਹੀ ਨਹੀਂ। ਮੈਂ ਕਿਹਾ ਹੁਣ ਤਾਂ ਪਾਰ ਜਾਊ ਕੰਧੋਂ।
ਠੀਕ ਆ।
ਉਹ ਕਹਿੰਦਾ ਚੁੱਪ ਕਰ ਜਾ ਯਾਰ। ਉਦੋਂ ਨੂੰ ਮੂਹਰੇ ਉੱਠ ਖੜਿਆ। ਮੈਂ ਕਿਹਾ ਇਹ ਪੂਛ ਲੱਗ ਗਈ ਨਾਲ ਧਰਤੀ ਦੇ। ਮੈਂ ਕਿਹਾ ਜਮੀ ਸਾਲੇ ਨੇ ਮੂਹਰੇ ਚੱਕਤਾ ਓਏ। ਉਹ ਜੋ ਜਮਾ ਐਨ ਸਿਰੇ ਤੇ ਜਾ ਕੇ ਐਂ ਜੇ ਹੁੰਦਾ ਜਿਵੇਂ ਖੜ੍ਹ ਗਿਆ ਹੁੰਦਾ ਨਾ, ਉਦੋਂ ਐਂ ਜੇ ਕਰਾਉਂਦੇ ਆ ਉਹ। ਮੈਂ ਕਿਹਾ ਉਹੀ ਗੱਲ ਹੋ ਗਈ, ਗਿਆ ਪੂਛ ਪਰਨੇ। ਬੁੜ੍ਹਾ ਮੈਨੂੰ ਕਹਿੰਦਾ, ਜਦੋਂ ਗਾਂਹ ਜਾ ਕੇ ਸੀਟ ਬੈਲਟਾਂ ਖੁੱਲ੍ਹੀਆਂ, ਕਹਿੰਦਾ ਹੁਣ ਸਾਹ ਆਇਆ ਸੁੱਖ ਦਾ। ਸਾਲਿਆ ਕਹਿੰਦਾ ਇੰਨੇ ਸਫ਼ਰ ਕਰੇ ਜਹਾਜ਼ ਦੇ, ਮੈਂ ਕਹਿੰਦਾ ਲੱਤਾਂ ਕੰਬਣ ਲਾਤੀਆਂ। ਡਰਾਈ ਜਾਨਾ, ਡਰਾਈ ਜਾਨਾ ਤੜਕੇ ਦਾ। ਮੈਂ ਕਿਹਾ ਜੇ ਮੇਰੇ ਕਹਿਣ ਤੇ ਡਿੱਗਦੇ ਹੁੰਦੇ, ਮੈਂ ਤਾਂ ਇੱਕ ਵੀ ਨਹੀਂ ਚੜ੍ਹਨ ਦਿੰਦਾ।
ਅੱਛਾ।
ਮੈਂ ਕਹਿਣਾ ਪਹਿਲਾਂ ਮੈਨੂੰ ਫਲਾਣੇ ਥਾਂ ਲੈ ਚੱਲੋ, ਨਹੀਂ ਚੜ੍ਹਨੇ ਹੀ ਨਹੀਂ, ਜਾ ਤੁਰੇ ਫਿਰੋ।
ਜਿਵੇਂ ਬਈ ਤੁਹਾਡਾ ਐਡਾ ਕੱਦ ਕਾਠ ਆ, ਤਾਂ ਤੁਹਾਡੇ ਬਾਪੂ ਜੀ ਨੇ ਸੋਚਿਆ ਹੋਊਗਾ ਵੀ ਮੁੰਡੇ ਨੂੰ ਫੌਜ 'ਚ ਭੇਜ ਦਈਏ, ਪੁਲਿਸ 'ਚ ਭੇਜ ਦਈਏ।
ਬਾਪੂ ਨੇ ਕੁੱਟ ਕੁੱਟ ਬਹੁਤ ਪੜ੍ਹਾਇਆ ਬਈ, ਪੜ੍ਹੇ ਹੀ ਨਹੀਂ ਬਈ, ਆਉਂਦਾ ਹੀ ਨਹੀਂ ਸੀ ਪੜ੍ਹਨਾ ਯਾਰ।
ਠੀਕ ਹੈ।
ਆਇਆ ਹੀ ਨਹੀਂ ਯਾਰ ਪੜ੍ਹਨਾ ਬਈ ਯਾਰ।
ਬਈ ਸੋਚਿਆ ਨਹੀਂ ਸੀ ਵੀ ਪੁਲਿਸ 'ਚ ਜਾਂ ਫੌਜ 'ਚ ਚੱਲ ਜਾਈਏ?
ਪੁਲਿਸ 'ਚ ਉਦੋਂ ਕਿਹੜਾ ਜਾਂਦਾ ਸੀ ਬਈ, ਡਰ ਬਹੁਤ ਲੱਗਦਾ ਸੀ। ਪੁਲਿਸ ਵਾਲੇ ਚੋਪੜ ਕੇ ਤਾਂ ਰੱਖ ਦਿੰਦਾ ਸੀ ਅਗਲਾ ਚੌਥੇ ਦਿਨ। ਪੁਲਿਸ 'ਚ ਕਿਹੜਾ ਜਾਂਦਾ ਸੀ ਡਰਦਾ? ਪੁਲਿਸ ਵਾਲੇ ਤਾਂ ਮਿੰਨਤਾਂ ਕਰ ਕਰ ਲੈ ਜਾਂਦੇ ਸੀ ਵੀ ਆ ਜਾਓ ਮੇਰੇ ਵਰਗਿਆਂ ਨੂੰ।
ਹੂੰ।
ਐਡੇ ਕੱਦ ਨੂੰ ਲੁਕਣਾ ਵੀ ਔਖਾ, ਬੱਟ ਉੱਲੇ ਭਰਾਵਾ, ਅਗਲਾ ਢੂਹੀ 'ਚ ਮਾਰਦਾ ਗੋਲੀ।
ਇਹ ਵੀ ਹੈਗਾ।
ਉਦੋਂ ਖਾਲਸਿਆਂ ਦਾ ਰਾਜ ਸੀ ਬਾਬਾ, ਉਦੋਂ ਕਿਹੜਾ ਪੁਲਿਸ 'ਚ ਭਰਤੀ ਹੁੰਦਾ ਸੀਗਾ, ਧੱਕੇ ਨਾਲ ਲਿਆਂਦੇ ਸੀ ਪੁਲਿਸ 'ਚ ਤਾਂ।
ਠੀਕ ਹੈ।
ਕੋਈ ਨਹੀਂ ਜਾਂਦਾ ਸੀ ਪੁਲਿਸ 'ਚ ਡਰਦਾ ਬਈ, ਉਦੋਂ ਮਾਹੌਲ ਬਹੁਤ ਮਾੜਾ ਸੀ।
ਹੂੰ। ਜੀ, ਤੇ ਫਿਰ ਜਿਵੇਂ ਤੁਸੀਂ ਬੈਲੀਆਂ ਵਾਲਾ ਕਿੱਸਾ ਤੁਹਾਡਾ ਸੁਣਿਆ, ਬੈਲੀਆਂ ਤੋਂ ਫਿਰ ਤੁਸੀਂ ਡਰਾਈਵਰੀ ਕੀਤੀ, ਬੈਲੀ ਬਣੇ, ਫਿਰ ਬੈਲੀਆਂ ਤੋਂ ਬਾਹਰ ਜਦੋਂ ਆਰਡਰ ਹੋਏ ਤੁਸੀਂ ਦੇਸ਼ ਛੱਡ ਕੇ ਚੱਲ ਗਏ, ਇਹ ਸੌਰੀ ਆਪਣੀ ਸਟੇਟ ਛੱਡ ਕੇ ਚੱਲ ਗਏ।
ਹਾਂ।
ਫਿਰ ਤੁਸੀਂ ਉੱਥੇ ਫਿਰ ਕਿਵੇਂ ਟਾਈਮ ਪਾਸ ਕੀ ਸੀ, ਉੱਥੇ ਰਹਿੰਦੇ ਕਿੱਥੇ ਕੁੱਥੇ ਸੀ?
ਬਾਬਾ ਬੜੇ ਦੁੱਖ ਵੇਖਿਆ ਉਦੋਂ, ਬੜੇ ਦੁੱਖ ਵੇਖਿਆ ਉਦੋਂ।
ਹੂੰ।
ਇੱਕ ਬੰਦੇ ਦੀ ਖਾਤਰ ਮੈਂ ਜ਼ਮੀਨ ਦਾ ਕਿੱਲਾ ਜਿਹੜਾ ਸੀਗਾ ਉਹ ਵੀ ਵੇਚਤਾ ਸੀ।
ਅੱਛਾ।
ਇੱਕ ਕਿੱਲਾ ਮੈਨੂੰ ਮੇਰੇ ਪਿਓ ਤੋਂ, ਮੈਂ ਕਹਿੰਦਾ ਸੀ ਜ਼ਮੀਨ ਦਾ, ਬਾਕੀ ਤਾਂ ਦਿੱਤੀ ਨਹੀਂ ਮੈਨੂੰ, ਇੱਕ ਕਿੱਲਾ ਜਾਣੀ ਉਹ ਪੈਸੇ ਦਿੱਤੇ ਸੀ ਮੈਨੂੰ।
ਹੂੰ।
ਮੈਂ ਉਹ ਬੰਦੇ ਦਾ ਐਕਸੀਡੈਂਟ ਹੋ ਗਿਆ ਸੀ ਰਾਜਸਥਾਨੀ ਦਾ, ਮੇਰੇ ਕੋਲੇ ਆਇਆ ਸੀ।
ਹੂੰ।
ਮੇਰੇ ਕੋਲੇ ਨਹੀਂ ਆਇਆ, ਕਿਸੇ ਕੋਲੇ ਸੀਗਾ, ਜਾਣੀ ਸਾਡੇ ਗੁਆਂਢੀਆਂ ਦੇ ਘਰੇ ਮਿਲਣ ਆਇਆ ਤੇ ਮੈਨੂੰ ਪਤਾ ਲੱਗ ਗਿਆ, ਮੇਰਾ ਸਕੂਟਰ ਲੈ ਗਿਆ।
ਹੂੰ।
ਗਾਂਹ ਜਾ ਕੇ ਦਰਖਤ 'ਚ ਵੱਜਿਆ ਬਾਈ, ਕਹਿੰਦੇ ਮਰ ਗਿਆ, ਮਰ ਗਿਆ। ਮੈਂ ਭੱਜਿਆ ਮਗਰ ਉਹਦੇ, ਕੋਈ ਨਹੀਂ ਗਿਆ ਬਾਈ, ਨਾ ਉਹਦਾ ਰਿਸ਼ਤੇਦਾਰ ਨਾ ਕੋਈ ਵੀ।
ਹੂੰ।
ਮੈਂ ਚੱਕੀ ਫਿਰਦਾ ਰਿਹਾ ਮੋਗੇ ਕਿਤੇ ਫਰੀਦਕੋਟ ਉਹਨੂੰ।
ਹੂੰ।
ਡਾਕਟਰ ਨੇ ਮੋਗੇ ਵਾਲੇ ਨੇ ਕਿਹਾ, ਕਹਿੰਦੇ ਬਚ ਜੂਗਾ ਵੀ ਇਹਦੀ ਨਿਗਾਹ ਨਹੀਂ ਮੁੜਨੀ, ਇਹਦੀ ਨਿਗਾਹ ਗਈ, ਮੂੰਹ ਖਤਮ ਹੋ ਗਿਆ ਬਾਈ ਉਹਦਾ, ਜਮਾ ਰੋੜੀਆਂ ਨਾਲ ਰਗੜਿਆ ਗਿਆ ਥੱਲਿਓਂ ਹਨਾ। ਮੈਂ ਬੜਾ ਦੁਖੀ ਬਾਈ। ਮੈਂ ਮੋਗੇ ਉਹਨਾਂ ਨੇ ਰੈਫਰ ਕਰਤਾ ਫਰੀਦਕੋਟ ਨੂੰ, ਮੈਂ ਫਰੀਦਕੋਟ ਨੂੰ ਲੈ ਕੇ ਆ ਗਿਆ ਪਿੰਡ। ਮੈਂ ਟੈਕਸੀ ਵਾਲੇ ਨੂੰ ਮੈਂ ਕਿਹਾ ਪਿੰਡ ਲੈ ਚੱਲ ਐਂਬੂਲੈਂਸ ਵਾਲੇ ਨੂੰ, ਮੈਂ ਕਿਹਾ ਪਿੰਡੋਂ ਪੈਸੇ ਲਵਾਂਗੇ। ਮੇਰੇ ਭਰਾ ਨੇ ਪਹਿਲੀ ਵਾਰ ਬਾਹਰ ਜਾਣਾ ਸੀ। ਮੈਂ ਮੇਰੇ ਪਿਓ ਨੂੰ ਮੈਂ ਕਿਹਾ ਵੀ ਪੈਸੇ ਦਿਓ ਮੈਨੂੰ ਲੱਖ ਰੁਪਈਆ।
ਹੂੰ।
ਕਹਿੰਦਾ ਲੱਖ ਕਿੱਥੋਂ ਦਈਏ? 1.5 ਲੱਖ ਦਾ ਕਿੱਲਾ ਵੇਚਿਆ ਬਾਈ, ਜਿਹੜਾ ਅੱਜ 70 ਲੱਖ ਦਾ ਹੋਊਗਾ, ਪਿੰਡ ਦੇ ਵਿੱਚ ਪਿਆ। ਉਹ ਬੰਦੇ ਦੀ ਖਾਤਰ ਵੇਚਤਾ ਬਾਈ।
ਹੂੰ।
ਬੁੜਾ ਕਹਿੰਦਾ ਉਹ ਕਿੱਲਾ ਵੇਚ ਦਿੰਦੇ ਤੇਰਾ। ਮੈਂ ਕਿਹਾ ਵੇਚ ਦਿਓ, ਮੈਨੂੰ ਪੈਸੇ ਦੇ ਦਿਓ।
ਦੁੱਖ ਬਹੁਤ ਦੇਖਿਆ ਜ਼ਿੰਦਗੀ 'ਚ।
ਮੈਂ ਕਿਹਾ ਵੀ ਇਹ ਠੀਕ ਹੋਣਾ ਚਾਹੀਦਾ। ਮੈਂ 15 ਦਿਨ ਉਹਦੇ ਕੋਲੇ ਰਿਹਾ, ਖੂਨ ਨਾਲ ਭਿੱਜਿਆ ਵਾ ਉਹੀ ਕੱਪੜੇ, ਕੋਈ ਨਹੀਂ ਆਇਆ ਉਹਦੇ ਮਗਰ ਬਾਈ।
ਹੂੰ।
15ਵੇਂ ਦਿਨ ਉਹਨੂੰ ਮਾੜਾ ਜਿਹਾ ਮੈਨੂੰ ਕਹਿੰਦਾ ਬਾਈ ਮੈਨੂੰ ਲਾਈਟ ਦੀਂਦੀ ਹੈ। ਮੈਂ ਡਾਕਟਰ ਕੋਲੇ ਭੱਜਿਆ, ਮੈਂ ਕਿਹਾ ਜੀ ਇਹਨੂੰ ਲਾਈਟ ਦੀਂਦੀ ਆ।